ਅੱਜ ਅਸੀਂ ਪਿੰਡ ਪਾਸਲਾ ਥਾਣਾ ਜਿਹੜਾ ਨੂਰਮੰਨ ਇੱਥੇ ਖੜੇ ਆ ਇੱਥੇ ਪਿੰਡ ਦੇ ਵਿੱਚ ਇੱਕ ਸਾਨੂੰ ਕੁਝ ਦਿਨ ਪਹਿਲੇ ਜਿਹੜਾ ਬीडीपीओ ਰੁੜਕਾ ਕਲਾਂ ਵੱਲੋਂ ਜਿਹੜਾ ਇੱਕ ਲੈਟਰ ਰੀਸੀਵ ਹੋਇਆ ਸੀ ਜਿਹਦੇ ਵਿੱਚ ਉਹਨਾਂ ਇਹ ਲਿਖਿਆ ਸੀਗੇ ਇਸ ਪਿੰਡ ਦੇ ਵਿੱਚ ਇੱਕ ਜਸਵਿੰਦਰ ਕੌਰ ਜੱਸੀ ਤੇ ਉਸ ਦਾ ਜਿਹੜਾ ਹਸਬੰਡ ਪਰਮੇਂਦਰ ਉਹਦੇ ਵੱਲੋਂ ਇਸ ਪਿੰਡ ਵਿੱਚ ਕੋਈ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਐਨ ਕ੍ਰੋਜਮੈਂਟ ਕਰਕੇ ਤੇ ਇਨ ਕੰਸਟ੍ਰਕਸ਼ਨ ਜਿਹੜੀ ਬਣਾਈ ਹੋਈ ਆ ਤੇ ਉਹ ਉਹਨਾਂ ਨੇ ਉਸ ਵਿੱਚ ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਤੇ ਸਾਨੂੰ ਇਹ ਲਿਖਿਆ ਸੀਗਾ ਕਿ ਇਹਦੇ ਵਿੱਚ ਸਾਨੂੰ ਅਸੀਂ ਇਹਨੂੰ ਰਿਮੂਵ ਕਰਾਉਣੀ ਆ ਤੇ ਇਹ ਇਹਦੇ ਵਿੱਚ ਪੂਲ ਸਮਾਦਾਨਵਹੀਆ ਕੀਤੀ ਜਾਵੇ ਸੋ ਅੱਜ ਅਸੀਂ ਇੱਥੇ ਜਿਹੜੇ ਆਪਣੀ ਇਹਨਾਂ ਨਾਲ ਸਾਡੇ ਪੰਚਾਇਤੀ ਵਿਭਾਗ ਦੇ ਅਫਸਰ ਨੇ ਐਗਜ਼ੈਕਟਿਵ ਮਾਜਿਸਟਰ ਹੈ ਤੇ ਸਾਡੇ ਜਿਹੜੀ ਸਾਡੀ ਜਲੰਧਰ ਥਾਣੇ ਦੀ ਪੁਲਿਸ ਹੈ ਜਿਹੜੀ ਉਹ ਅਸੀਂ ਨਾਲ ਇਹਨਾਂ ਨੂੰ ਪ੍ਰੋਵਾਈਡ ਕੀਤੀ ਆ ਕਿ ਇੱਥੇ ਲਾਂਡਰ ਆਰਡਰ ਨੂੰ ਮੇਨਟੇਨ ਕਰ ਲਈ। ਸੋ ਇਸ ਜਗ੍ਹਾ ਤੇ ਅੱਜ ਜਿਹੜਾ ਆਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਇਹਨੂੰ ਰਿਮੂਵ ਕਰਾਤਾ ਜਿਹੜਾ ਇਨਕ੍ਰੋਚਮੈਂਟ ਕੀਤੀ ਸੀਗੀ। ਸੋ ਇਸ ਤਰ੍ਹਾਂ ਕਰਕੇ ਜਿਹੜੀ ਜਸਵਿੰਦਰ ਕੌਰ ਹੈ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਖਿਲਾਫ ਜਿਹੜੇ 6 ਮੁਕਦਮੇ ਨੇ ਟੋਟਲ ਵਿੱਚ ਜਿਹੜੇ ਇਹਦੇ ਐਨਡੀਪੀਐਸ ਐਕਟ ਨੇ 6 ਇੱਕ ਮੁਕਦਮੇ ਦੇ ਦਿੱਤੇ ਜਿਹੜਾ ਮਰਡਰ ਦਾ ਕੇਸ ਤਰਜਾ। ਸੋ ਇਹ ਜਿਹੜੀ ਘਰੋਂ ਕਾਫੀ ਦੇਰ ਤੋਂ ਜਿਹੜੀ ਇਹ ਮਿਸਿੰਗ ਐਬਸੈਂਟ ਹੈ ਸੋ ਸੀ ਇਸ ਦੇ ਪਿੱਛੇ ਵੀ ਇਹਦੇ ਲੱਗੇ ਹੋਏ ਆ ਅਸੀਂ ਜਲਦੀ ਇਹਨੂੰ ਜਲਦੀ ਗ੍ਰਫਤਾਰ ਕਰ ਲਾਂਗੇ ਸੋ ਸਾਡੇ ਵੱਲੋਂ ਇਹੀ ਹੈ ਅਪੀਲ ਸਾਰੇ ਲੋਕਾਂ ਨੂੰ ਕਿ ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਤੁਸੀਂ ਵੱਧ ਚੜ ਕੇ ਸਹਿਯੋਗ ਦਿਓ ਸਾਨੂੰ ਜਿਹੜੀ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਹ ਸ਼ੇਅਰ ਕਰੋ ਇਹਦੇ ਉੱਤੇ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਉਹ ਸਟਾਰਟ ਕੀਤੀ ਗਿਆ ਉਹਦੇ ਵਿੱਚ ਜਿਹੜਾ ਕੋਈ ਵੀ ਕੋਈ ਵੀ ਕਾਲ ਕਰਤਾ ਜਿਹੜਾ ਗੱਲ ਕਰਦਾ ਕੋਈ ਇਨਫੋਰਮੇਸ਼ਨ ਦਿੰਦਾ ਕਿਸੇ ਰਿਲੇਟਡ ਉਹਦੇ ਵਿੱਚ ਜਿਹੜਾ ਕਾਲਰ ਦੀ ਜਿਹੜੀ ਆਇਡੈਂਟੀਟੀ ਬਿਲਕੁਲ ਜਿਹੜੀ ਉਹ ਕਨਫਿਡੈਂਸ਼ੀਅਲ ਰੱਖੀ ਜਾਂਦੀ ਹੈ ਸੋ ਵਿੱਚ ਜਿਹੜਾ ਕਿਸਾਨ ਜਿਹੜਾ ਤੁਸੀਂ ਇਸ ਮਾਧਿਅਮ ਰਾਹੀਂ ਵੀ ਸਾਨੂੰ ਕੋਈ ਬੰਦਾ ਨਸ਼ਾ ਤਸਕਰੀ ਕਰਦਾ ਹੋਵੇ ਉਹਦੇ ਬਾਰੇ ਸਾਨੂੰ ਤੁਸੀਂ ਇਨਫੋਰਮੇਸ਼ਨ ਦੇ ਦਿਵੋ ਅਸੀਂ ਉੱਤੇ ਜਿਹੜੀ ਤੁਰੰਤ ਕਾਰਵਾਈ ਕਰਾਂਗੇ